ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਿਹੜੇ ਛਿਆਹਠ ਪੈਂਤੀ ਅਧਿਆਪਕ ਨੇ, ਉਹਨਾਂ ਨੂੰ ਕਾਫੀ ਜ਼ਿਲ੍ਹਿਆਂ ਦੇ ਵਿੱਚ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਕਿਉਂਕਿ ਪੰਜਵਾਂ ਪੇ ਸਕੇਲ ਲਾਗੂ ਹੋਣ ਕਰਕੇ ਬਹੁਤ ਸਾਰੇ ਡੀਡੀਓ ਜਾਂ ਡੀਓ ਉਹਨਾਂ ਨੂੰ ਕਿਤੇ ਇਹ ਰੋਕ ਕੇ ਬੈਠੇ ਹੋਏ ਸੀਗੇ, ਜਦੋਂ ਵਿਭਾਗ ਵੱਲੋਂ ਕੋਈ ਪੱਤਰ ਆਊਗਾ ਉਦੋਂ ਤੁਹਾਨੂੰ ਅਸੀਂ ਤਨਖਾਹਾਂ ਜਾਰੀ ਕਰਾਂਗੇ। ਸੋ ਹੁਣ ਉਹਨਾਂ ਭੈਣ ਭਰਾਵਾਂ ਲਈ ਇੱਕ ਚੰਗੀ ਖਬਰ ਹੈ, ਜਿਹੜੇ ਛਿਆਹਠ ਪੈਂਤੀ ਅਧਿਆਪਕ ਨੇ ਕਿ ਜਿਨ੍ਹਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਸੀ, ਉਹਨਾਂ ਲਈ ਇੱਕ ਚੰਗਾ ਪੱਤਰ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਕੀ ਇਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਸੋ ਸਿਵਲ ਰਿਟ ਪਟੀਸ਼ਨ ਨੰਬਰ ਅਠੱਤੀ ਇੱਕੀ ਦੋ ਹਜ਼ਾਰ ਪੱਚੀ ਜੱਗਾ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਕੇਸ ਦੇ ਵਿੱਚ ਤਨਖਾਹ ਜਾਰੀ ਕਰਨ ਸੰਬੰਧੀ ਜਿਹੜੀ ਹੁਣ ਨਵੀਂ ਅਪਡੇਟ ਦੇਖਣ ਨੂੰ ਮਿਲੀ ਹੈ। ਸੋ ਛਿਆਹਠ ਪੈਂਤੀ ਅਧਿਆਪਕ ਯੂਨੀਅਨ ਵੱਲੋਂ ਇਸ ਦਫ਼ਤਰ ਦੇ ਵਿੱਚ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਬਹੁਤ ਸਾਰੇ ਪ੍ਰਾਇਮਰੀ ਬਲਾਕ ਅਫਸਰ ਜਿਹੜੇ ਹੈਗੇ ਆ, ਜਿਹੜੇ ਜੱਗਾ ਸਿੰਘ ਕੇਸ ਦੇ ਵਿੱਚ ਪਟੀਸ਼ਨਰਸ ਨੇ, ਜਾਂ ਹੋ ਸਕਦਾ ਦੋਸਤੋ ਇਕੱਲੇ ਜੱਗਾ ਸਿੰਘ ਵਾਲੇ ਕੇਸ ਦੇ ਵਿੱਚ ਵੀ ਨਾ ਹੋਣ, ਹੋਰ ਕਿਸੇ ਪਟੀਸ਼ਨਰ ਵੀ ਹੋਣਗੇ, ਉਹਨਾਂ ਨੂੰ ਵੀ ਸ਼ਾਇਦ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੋਊਗਾ, ਜਿਹਦੇ ਕਰਕੇ ਉਹਨਾਂ ਦੀ ਵਿਭਾਗ ਜਿਹੜੇ ਉਹ ਤਨਖਾਹ ਨਹੀਂ ਕਢਾ ਰਹੇ ਹੋਣਗੇ ਡੀਓ ਜਾਂ ਡੀਡੀਓ। ਸੋ ਉਹਨਾਂ ਲਈ ਹੁਣ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਕਿ ਜਿਨ੍ਹਾਂ ਵੀ ਪਟੀਸ਼ਨਰ ਤਨਖਾਹ ਦੇ ਬਿੱਲ ਬਣਾਏ ਜਾ ਰਹੇ ਹਨ, ਇਸ ਸੰਬੰਧੀ ਵਿੱਚ ਦਫ਼ਤਰ ਵੱਲੋਂ ਪੰਜਾਬ ਸਰਕਾਰ ਦੇ ਵਿੱਤ ਜਿਹੜਾ ਪਰਸੋਨਲ ਵਿਭਾਗ ਵੱਲੋਂ ਹੁਕਮ ਹੋਇਆ ਸੀ ਕਿ ਤਿੰਨ ਦਸ ਦੋ ਹਜ਼ਾਰ ਪੱਚੀ ਰਾਹੀਂ ਕੀਤੀਆਂ ਗਈਆਂ ਹਦਾਇਤਾਂ ਦਾ ਹਵਾਲੇ ਨਾਲ ਮਿਤੀ ਜਿਹੜਾ ਹੈਗਾ ਤੇਰਾਂ ਦਸ ਪੱਚੀ ਨੂੰ ਜਾਰੀ ਕੀਤਾ ਗਿਆ ਸੀ। ਸੋ ਉੱਤਰ ਪੱਤੀਆਂ ਨੂੰ ਕਾ- ਜਿਹੜਾ ਹੈਗਾ ਪੱਤਰਾਂ ਦੀਆਂ ਕਾਪੀਆਂ ਭੇਜ ਕੇ ਲਿਖਿਆ ਜਾਂਦਾ ਕਿ ਜੇਕਰ ਪੰਜਾਬ ਸਰਕਾਰ ਵਿਭਾਗ ਵਿੱਚ ਪ੍ਰਾਪਤ ਅਗਵਾਈ ਤੇ ਦਫ਼ਤਰ ਵੱਲੋਂ ਜਾਰੀ ਕੀਤੇ ਮੂੰਹ ਬੋਲਦੇ ਹੁਕਮਾਂ ਅਨੁਸਾਰ ਕਰਮਚਾਰੀਆਂ ਦੀ ਤਨਖਾਹ ਫਿਕਸ ਕਰਦੇ ਹੋਏ ਤਨਖਾਹ ਬਿੱਲ ਤਿਆਰ ਕਰਨ ਉਪਰੰਤ ਖਜ਼ਾਨਾ ਦਫ਼ਤਰਾਂ ਵਿਖੇ ਜਮ੍ਹਾਂ ਕਰਾਏ ਜਾਣ ਅਤੇ ਕਾਰਵਾਈ ਰਿਪੋਰਟ ਇਸ ਦਫ਼ਤਰ ਨੂੰ ਭੇਜਣੀ ਯਕੀਨੀ ਬਣਾਈ ਜਾਵੇ। ਤੋ ਦੋਸਤੋ, ਭਾਵ ਕਿ ਜੇਕਰ ਅਜੇ ਵੀ ਕਿਸੇ ਡੀਡੀਓ ਵੱਲੋਂ ਜਿਹੜੇ ਉਹ ਜਾਂ ਡੀਓ ਵੱਲੋਂ ਕਿਸੇ ਦੇ ਕਹਿਣ ਦੇ ਉੱਪਰ ਜਿਹੜੇ ਤੁਹਾਡੇ ਬਿੱਲ ਨੇ ਉਹ ਨਵੀਂ ਜਮ੍ਹਾਂ ਕਰਾਵੇਗਾ, ਤਾਂ ਉਹਦਾ ਇੱਕ ਪੱਤਰ ਜਿਹੜਾ ਉਹ ਜਾਰੀ ਕੀਤਾ ਗਿਆ, ਠੀਕ ਹੈ ਜੀ। ਸੋ ਉਹ ਹੁਣ ਬਿੱਲ ਜਿਹੜੇ ਜਲਦੀ ਹੀ ਤੁਹਾਡੇ ਜਮ੍ਹਾਂ ਹੋਣਗੇ ਅਤੇ ਆਉਣ ਵਾਲੇ ਦਿਨਾਂ 'ਚ ਜਲਦੀ ਹੀ ਤੁਹਾਡੀ ਤਨਖਾਹ ਜਿਹੜੀ ਤੁਹਾਡੇ ਖਾਤੇ ਵਿੱਚ ਆ ਜਾਊਗੀ। ਸੋ ਇਹਨਾਂ ਨੂੰ ਵਿਭਾਗ ਵੱਲੋਂ ਸਖਤ ਹਦਾਇਤ ਕੀਤੀ ਕਿ ਉਹਨਾਂ ਦੇ ਰਿਪੋਰਟ ਜਿਹੜੇ ਬਿੱਲ ਤਿਆਰ ਕਰਕੇ ਰਿਪੋਰਟਾਂ ਦਫ਼ਤਰ ਨੂੰ ਭੇਜਣੀਆਂ ਯਕੀਨੀ ਬਣਾਉਣ। ਇਸ ਤੋਂ ਇਲਾਵਾ ਜਦੋਂ ਤੱਕ ਤਨਖਾਹ ਰਿਵਾਈਜ਼ ਨਹੀਂ ਕੀਤੀ ਜਾਂਦੀ, ਉਦੋਂ ਤੱਕ ਕਿਸੇ ਵੀ ਕਰਮਚਾਰੀ ਤਨਖਾਹ ਰੋਕੀ ਨਾ ਜਾਵੇ। ਸੋ ਦੋਸਤੋ, ਵਾਰ-ਵਾਰ ਇਹ ਘੱਟੋ ਘੱਟ ਤਕਰੀਬਨ ਦੋ ਤਿੰਨ ਵਾਰ ਪੱਤਰ ਆ ਚੁੱਕਿਆ, ਫਿਰ ਵੀ ਪਤਾ ਨਹੀਂ ਕਿਉਂ ਡੀਓ ਜਾਂ ਡੀਡੀਓਜ਼ ਆਪਣੀ ਮਨਮਾਨੀ ਕਰਦੇ ਆ ਕਿ ਜਿੰਨਾ ਚਿਰ ਚਲੋ ਇੰਪਲੀਮੈਂਟ ਨਹੀਂ ਹੁੰਦਾ ਛੇਵਾਂ ਪੇ ਸਕੇਲ ਜਾਂ ਉਹਦੇ ਨਾਲ ਸੰਬੰਧਿਤ ਕੋਈ ਹੋਰ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਘੱਟੋ ਘੱਟ ਤੁਸੀਂ ਪੰਜਵੇਂ ਦੇ ਅਕੋਰਡਿੰਗ ਤਾਂ ਉਹਨਾਂ ਨੂੰ ਉਹਨਾਂ ਦੀ ਬਣਦੀ ਤਨਖਾਹ ਦਿੱਤੀ ਜਾਵੇ। ਸੋ ਅਜਿਹਾ ਵੀ ਇਹਨਾਂ ਨੂੰ ਹਦਾਇਤ ਕੀਤੀ ਗਈ ਕਿ ਓਨਾ ਟਾਈਮ ਕਿਸੇ ਵੀ ਕਰਮਚਾਰੀ ਦੀ ਕੋਈ ਤਨਖਾਹ ਨਾ ਰੋਕੀ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਮਾਣਯੋਗ ਕੋਰਟ ਵੱਲੋਂ ਕੀਤੇ ਜਾਣ ਵਾਲੇ ਕਿਸੇ ਵੀ ਅਣਸੁਖਾਵੇਂ ਹੁਕਮਾਂ ਦੀ ਜ਼ਿੰਮੇਵਾਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦੀ ਹੋਊਗੀ। ਸੋ ਇਹ ਪੱਤਰ ਦੋਸਤੋ ਤੁਸੀਂ ਆਪਦੇ ਕੋਲ ਸੇਵ ਕਰ ਲਓ, ਠੀਕ ਹੈ ਜੀ, ਅਤੇ ਜੇਕਰ ਤੁਹਾਨੂੰ ਲੋੜ ਪੈਂਦੀ ਹੈ ਤਾਂ ਇਹਨੂੰ ਦਿਖਾਓ ਵੀ ਆਹ ਸਾਡੇ ਕੋਲ ਦੇਖੋ ਜੀ ਵਿਭਾਗ ਵੱਲੋਂ ਹੁਕਮ ਹੋਇਆ ਕਿ ਤੁਸੀਂ ਸਾਡੀ ਤਨਖਾਹ ਨਹੀਂ ਦੇ ਰੋਕ ਸਕਦੇ। ਚਾਹੇ ਤੁਸੀਂ ਚਲੋ ਪੰਜਵੇਂ ਦੇ ਅਕੋਰਡਿੰਗ ਕਰ ਦਿਓ, ਗੱਲ ਵੱਖਰੀ ਹੈ, ਠੀਕ ਹੈ ਜੀ, ਪਰ ਤੁਹਾਡੀ ਕੋਈ ਤਨਖਾਹ ਨਹੀਂ ਰੋਕ ਸਕਦਾ, ਠੀਕ ਹੈ ਜੀ। ਸਿੱਧੀ ਜਿਹੀ ਗੱਲ ਜੇਕਰ ਆਪਾਂ ਪੰਜਾਬੀ 'ਚ ਕਹਿ ਲਈਏ ਤਾਂ ਇਹ ਵੀਡੀਓ ਨੂੰ ਉਹਨਾਂ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਦੀ ਤਨਖਾਹ ਨਹੀਂ ਆਈ, ਠੀਕ ਹੈ ਜੀ, ਤਾਂ ਕਿ ਉਹ ਭੈਣ ਭਰਾ, ਦੇਖੋ, ਬਾਹਰਲੇ ਜਿਵੇਂ ਕਹਿੰਦੇ ਵੀ ਸ਼ਹਿਰਾਂ ਦੇ ਵਿੱਚ ਬੈਠੇ, ਦੂਰ ਦੁਰਾਡੇ ਬੈਠੇ ਆ, ਤਾਂ ਬਹੁਤ ਔਖਾ ਹੋ ਜਾਂਦਾ ਹੈ ਨਾ, ਹਰ ਇੱਕ ਚੀਜ਼ ਮੁੱਲ ਦੀ ਹੈ। ਤਾਂ ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਏ ਰੱਖਿਓ। ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਲਈ। ਧੰਨਵਾਦ।